ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣਾ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਵਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਸੱਜਰਾਂ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਬਾਬੇ ਸ਼ਹੀਦਾਂ ਦੀ ਕਿਰਪਾ ਹੈ ਮਹਾਰਾਜ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਤੇ ਸਿਰ ਤੇ ਕੰਮ ਚੱਲ ਰਿਹਾ ਏ।
ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ? ਚਲੋ ਜੀ, ਉਹਦੀ ਕਿਰਪਾ ਸਿਰ ਤੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ, ਇਧਰੋਂ ਕਰ ਲਈਏ ਝੋਟੀਆਂ ਸੋਖਣਾ ਸਾਰੇ ਡੰਗਰ ਹੈਗੇ ਆਪਣੇ ਕੋਲ, ਟੋਕਰਾਂ ਗੱਭਣਾਂ ਸਾਰੇ ਮਾਲਕ ਅੱਜ।
ਤੇ ਇੱਧਰੋਂ ਕਰ ਲਈ ਸ਼ੁਰੂਆਤ ਜੀ। ਸਾਰੀਆਂ ਸਾਰੀਆਂ ਤੇ ਠੀਕ ਹੈ ਜੀ। ਤੇ ਆਹ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿਵੇਂ ਆ ਭਾਜੀ?
ਇਹ ਭਾਈ ਤਿੰਨਾਂ ਮਹੀਨੇ ਚੈੱਕ ਪਾਸ ਜੇ, ਚੈੱਕ ਪਾਸ, ਟੀਕਾ ਠੰਡਾ ਲਵਾਇਆ ਤਿੰਨਾਂ ਮਹੀਨੇ ਦੀ।
ਅੱਛਾ ਜੀ। ਅੱਛਾ ਜੀ।
ਆਪਣੀ ਮੇਰਾ ਵੀਰ ਪੰਜਾਂ ਦਾ ਗਰੰਟੀ ਦੀ ਆਪਣੀ ਚੈੱਕ ਪਾਸ ਕਰਾਵੇ ਜਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ।
ਇਹ ਦੁੱਧ ਨੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਭਰਿਆ ਜੀ।
ਅੱਛਾ ਜੀ।
ਡੇਅਰੀ ਚ ਆਈ ਸ਼ਾਮ ਡੇਅਰੀ ਜਦੋਂ ਮੈਂ ਮਾਲ ਜਾਂ ਟੋਕਰ ਗੱਭਣੋਂ ਉੱਥੋਂ ਹੁੰਦਾ ਏ।
ਠੀਕ ਹੈ, ਠੀਕ ਹੈ।
ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ।
ਅੱਛਾ ਜੀ।
ਤਿੰਨਾਂ ਮਹੀਨੇ ਚੈੱਕ ਪਾਸ, ਦੁੱਧ ਕੋਲ ਛੇ ਕਿਲੋ ਹੋਊਗਾ ਜੀ। ਇਹਦੇ ਉੱਪਰ ਥਾਂ ਪਾ ਵਾਜੇ ਘਰ ਦੀ ਉਹਦੀ ਭਾਜੀ ਮੈਂ ਗੱਲ ਨਹੀਂ ਕਰਦਾ।
ਠੀਕ ਹੈ ਜੀ।
ਹਰ ਵਾਰ ਡੰਗਰ ਸ਼ਹਿਰੋਂ ਵੰਡ ਵੁੰਡ ਖਾਂਦੀਆਂ ਹੁੰਦੀਆਂ ਡੇਅਰੀਆਂ ਚੋਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਤੇ ਗੱਲ ਸਹੀ ਆ ਜੀ। ਲਓ ਜੀ, ਜੈਡ ਬਲੈਕ ਝੋਟੀ ਆ ਤੇ ਸਾਰੀਆਂ ਝੋਟੀਆਂ ਬਾਈ ਦੇ ਕੋਲ ਚੰਗੀਆਂ ਵਾ।
ਹਾਂ, ਇਹ ਵੀ ਭਾਈ ਡੇਢ ਪੌਣੇ ਦੋ ਲੱਖ ਦੀ ਆਈ ਮਤਲਬ। ਤੁਹਾਨੂੰ ਪਤਾ ਜਿਹੜੀਆਂ ਵੱਡੀਆਂ ਮੱਝਾਂ ਵੱਡੀਆਂ ਡੇਅਰੀਆਂ ਲਾਉਂਦੇ ਉਹ ਪੰਜ।
ਅੱਛਾ ਜੀ। ਆਹ ਡੇਅਰੀਆਂ ਤੁਹਾਨੂੰ ਪਤਾ ਦੁੱਧ ਦੇ।
ਵੇਖੋ ਸੋਹਣੀ ਵੇਖੋ ਗੱਡੀ ਜੇ
ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਹੈ ਵੀ ਸਿੰਗਲ ਹੱਡੀ ਆ ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਕਰਮ ਵਾਲੀ ਨੂੰ।
ਭਾਜੀ, ਕਿਤੇ ਬਾਤਾਂ ਹੀ ਗਿਆ ਤੇ ਝੋਟੀ ਹੀ ਰੱਬ ਦੀ ਘਰ ਵੇਖੋ ਸਹੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ।
ਆਉਂ ਦੀ ਘੁਮਾ ਕੇ।
ਇਹ ਬਾਈ ਕਿੰਨੇ ਸੂਏ ਵਾਲੀ ਗਾਂ ਹੁਣ ਗੱਭਣਿਆ?
ਪਰੇ ਦੀ।
ਇਹ ਦੂਜਾ ਸੂਆ ਗਾਂ ਗੱਭਣ ਜੇ।
ਠੀਕ ਹੈ। ਲਓ ਜੀ, ਦੂਜਾ ਸੂਆ ਗੱਭਣ ਜਿਹਦੇ, ਬਾਕੀ ਜਿਹੜਾ ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬਾਕੀ ਛੇ ਸਾਲ ਆਈ ਹੈ, ਭਾਵੇਂ ਮਾੜਾ ਮੋਟਾ ਕੋਈ ਡੰਗਰ ਕਰਦਾ। ਠੰਡੀ ਠੰਡੀ ਬੜੀ ਹੁੰਦਾ, ਇਦਾਂ ਹੀ ਬਹਿ ਨਾ ਕਰੇ, ਇਦਾਂ ਹੀ।
ਅੱਛਾ ਜੀ।
ਹਾਂ, ਇਦਾਂ ਹੀ ਇਦਾਂ ਹੀ ਭਾਈ, ਕੋਈ ਲੱਤ ਨਹੀਂ ਮਾਰਨੀ, ਕੋਈ ਗੱਲ ਨਹੀਂ ਬਾਰੀ, ਇਦਾਂ ਕਰਮਾ ਲਈ।
ਠੀਕ ਹੈ, ਠੀਕ ਹੈ। ਲਓ ਜੀ, ਸੀਲਿੰਗਾਂ ਸੂਲਿੰਗਾਂ ਜਿਹੜੀਆਂ ਕਾਫੀ ਆ ਗਈਆਂ ਝੋਟੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਹੁਤ ਠੰਡੇ ਸੁਭਾਅ ਵਾਲੀ ਆ ਵਿਚਾਰੀ। ਛੇ ਲੀਟਰ ਦੁੱਧ ਇਸ ਟਾਈਮ।
ਛੇ ਕਿਲੋ ਭਾਈ
ਲਓ ਜੀ, ਛੇ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ ਤੇ ਚੱਡੇ ਦੀਆਂ ਸਫਾਈਆਂ ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਹਾਂ ਨਾ ਭਾਈ ਛਿਆਸੀ ਹਜ਼ਾਰ ਰੁਪਏ ਜੀ।
ਛਿਆਸੀ ਕਰੀਏ ਮਾਨਤਾਨ।
ਹਾਂ ਹਾਂ ਨਾ ਭਾਈ ਪੂਰੇ ਪਚਾਸੀ ਦੀ ਆਪਾਂ ਝੋਟੀ ਦੇਣੀ ਆ ਭਾਈ।
ਅੱਛਾ ਜੀ।
ਨਾਲੇ ਉਹਨੇ ਨੇ ਸਿਆਲ ਦੁੱਧ ਦੇਣਾ ਵਾ ਸਾਰਾ ਸਿਆਲ, ਮਤਲਬ ਕਿਹੜੀ ਪੰਜਾਂ ਸੱਤਾਂ ਮਹੀਨੇ ਦੀ ਗੱਭਣਿਆ, ਤਿੰਨਾਂ ਮਹੀਨੇ ਦੀ ਗੱਭਣਿਆ, ਸਾਰਾ ਸਿਆਲ ਦੁੱਧ ਦੇਣਾ ਰੀਹ ਨਾ।
ਹਾਂਜੀ। ਹਾਂਜੀ। ਅੱਛਾ ਜੀ।
ਚੜ੍ਹਦੇ ਗਰਮੀਆਂ ਝੋਟੀ ਸੂਪਣੀ ਆ ਤੇ ਦੋ ਲੱਖ ਤੋਂ ਬਾਅਦ ਝੋਟੀ ਫਿਰ ਭਾਜੀ ਵਿਕਣੀ ਆ।
ਠੀਕ ਆ। ਠੀਕ ਹੈ ਜੀ। ਆਹੋ, ਉਹਨਾਂ ਨੂੰ ਜਿਹਨੂੰ ਬਾਜ਼ਾਰ ਗਰਮ ਹੋ ਜਾਣਾ ਫਿਰ।
ਹਾਂ, ਵੇਖੋ ਚੀਜ਼ ਕੁਆਲਿਟੀ ਵੇਖੋ ਤੁਸੀਂ, ਹੋਰ ਸਾਲਾ ਛੱਡੋ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਪਚਾਸੀ ਹਜ਼ਾਰ ਦੀ ਤੋਕੜ ਗੱਭਣ ਚੰਗੇ ਰਿਕਾਰਡ ਵਾਲੀ ਆ। ਤੇ ਦੂਜੇ ਨੰਬਰ ਤੇ
ਦੂਜੇ ਨੰਬਰ ਤੇ ਵੇਖੋ ਆ ਗਈ ਝੋਟੀ।
ਇਹ ਕਿਵੇਂ ਆ ਭਾਜੀ?
ਹੈਲੋ, ਇੱਕੋ ਮਿੰਟ।
ਦੱਸਿਓ ਭਾਜੀ ਆ ਝੋਟੀ ਬਾਰੇ।
ਦੇਖੋ ਵੀਰ ਜੀ, ਅੱਠ ਕਿਲੋ ਦੁੱਧ ਹੋਊਗਾ ਲੀਟਰ ਆ ਸੂਈ ਨੂੰ ਪੰਜਵਾਂ ਛੇਵਾਂ ਹੋ ਗਏ ਜਿਹਨੂੰ, ਤੇ ਦੁੱਧ ਅੱਠ ਕਿਲੋ ਆ, ਸੂਈ ਕੱਟੀ ਮਗਰ ਦੇ ਪੰਜਵਾਂ ਛੇਵਾਂ ਦਾ ਸੂਈ ਨੂੰ ਹੋ ਜਾਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ, ਇਹਦਾ ਢਾਲੀ ਆ ਗਈ ਆ ਝੋਟੀ।
ਹਾਂ, ਕੱਟੀ ਮਗਰ ਚਲੋ ਤਾਂ ਇਹਦਾ ਡਰ ਵੀ ਡੱਸ ਗਿਆ ਹੁੰਦਾ।
ਕਰੋ ਜੀ ਚੈੱਕ।
ਲਓ ਜੀ, ਜੈਡ ਬਲੈਕ ਤੇ ਆਹ ਵਾਲਾ ਇਹਦਾ ਜਵਾਕ ਜੇ, ਪਿੱਛੇ ਵੀ ਫੀਮੇਲ ਆ ਗਿਆ ਤੇ ਜੈਡ ਬਲੈਕ ਹੈ ਫੀਮੇਲ ਵੀ।
ਆ ਜਾ
ਤੇ ਅੱਠ ਲੀਟਰ ਜਿਹੜਾ ਇਸ ਟਾਈਮ ਇਹਦੇ ਕੋਲ ਦੁੱਧ ਤਿਆਰ ਆ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ।
ਉਹ ਭਾਈ ਪੱਟੀ ਬਾਜਿਆ।
ਕਰੋ ਜੀ ਚੈੱਕ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਭਾਈ ਤੇਰਾਂ ਕਿਲੋ ਘਰ ਦੀ ਗਰੰਟੀ ਦਿੱਤੀ, ਜਿੱਦਾਂ ਮੈਂ ਬੋਲਿਆ ਕਿ ਤੇਰਾਂ ਕਿਲੋ ਝੋਟੀ ਦੁੱਧ ਕੱਢੂਗੀ।
ਅੱਛਾ ਜੀ,
ਦੂਜਾ ਸੂਆ ਝੋਟੀ ਆ, ਚਵਾਈ ਮਾੜੀ ਇਹਦੀ ਧਾਰਾਂ ਨੂੰ ਮਰਾ ਦੇਣੀ।
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਝੋਟੀ ਆ ਤੇ ਲਾਈ ਵੀ ਇਹਦੀਆਂ ਧਾਰਾਂ ਧੁਰਾਂ ਮਰਾ ਕੇ ਆਪਾਂ ਦਿਖਾ ਦਿੰਦੇ ਵੀਡੀਓ ਦੇ ਵਿੱਚ ਹੀ।
ਆਇਆ ਉਹ
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ।
ਮੈਂ ਮਾੜਾ ਮੋਟਾ ਸੋਚੇ ਤੂੰ ਮਾੜਾ ਮੋਟਾ ਬੰਦਾ ਨੰਬਰ ਨੂੰ ਪਤਾ ਕਿਹੜਾ ਤੂੰ
ਲਿਆ ਲਿਆ, ਕੋਈ ਨਹੀਂ।
ਨਹੀਂ
ਲਓ ਜੀ, ਆ ਬੋਲੇ ਤੋਂ ਬਾਹਰ ਆ ਗਈ ਭਾਜੀ।
ਉਹ ਤੇ ਬਾਹਰ ਆ ਗਈ।
ਠੀਕ ਹੈ। ਲਓ ਜੀ, ਦੁੱਧ ਤਿਆਰ ਹੁਣ ਇਸ ਟਾਈਮ ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਤੇ ਦੁੱਧ ਚੰਗਾ ਕੱਢੀ ਜਾਊਗੀ ਤੇ ਬਾਕੀ ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ। ਬੰਦ ਬੰਦ, ਕੋਈ ਗੱਲ ਨਹੀਂ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ, ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ। ਤੇ ਪਸਮਾ ਪਸਮੂ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ,
ਡਰੀ ਜਾਂਦੀ ਆਪਣੇ। ਜਿਹੜਾ ਆਉਂਦਾ ਉਹਦੇ ਵੱਲ ਵਹਿੰਦੀ ਹੈ ਨਾ।
ਡਰਦੀ ਆ।
ਪੱਟੀ ਬਣਾ ਉਹਨੂੰ।
ਪੱਟੀ ਦੇ ਵੀਰ।
ਆਹ ਬਾਲਟੀ ਦਿਖਾ ਦਿਓ ਭਾਜੀ ਮੜੀਆਂ ਨੂੰ।
ਆ ਲਓ ਵੀਰ ਜੀ, ਆ ਲਓ ਜੀ ਭਾਜੀ, ਆ ਲਓ ਸਾਹਿਬ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਡਾਕਟਰ ਮੈਂ ਅੰਦਰ ਬਹਿ ਜਾਓ। ਆ ਲਓ।
ਇੱਧਰ ਆ ਕੇ ਡਰੂ ਨਾ ਸਾਡੇ ਕੋਲੋਂ।
ਨਹੀਂ ਨਹੀਂ ਜਾਂਦੀ ਭਾਈ।
ਲਓ ਜੀ, ਆਹ ਮਗਰਲੇ ਥਾਂ ਦੀ ਚਵਾਈ ਏ ਤੇ ਧਾਰ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਨਿਕਲਦੀ ਐ, ਬਿਲਕੁਲ ਪੋਲੀ ਚਵਾਈ ਆ। ਲੱਗ ਥੋੜਾ ਜਿਹਾ, ਅਸੀਂ ਤਾਂ ਨਹੀਂ ਜਾਂਦੇ ਕਿ ਡਰ ਨਾ ਜਾਵੇ।
ਗਾੜੀ ਆ ਜਾਓ ਭਾਈ, ਨਹੀਂ ਭਾਈ ਇੱਧਰ ਹੋ ਜਾਂਦੀ ਹੈ ਗਾੜੀ, ਆ ਜਾਓ।
ਹਾਂ,
ਉਹ ਡਾਕਟਰ ਆ ਵੀਰ।
ਆ ਬਹਿ ਡਾਕਟਰ ਸਾਹਿਬ, ਉੱਥੇ ਅੰਦਰ ਬਹੁ। ਪਾਣੀ ਪੂਣੀ ਪਿਆ ਨਹੀਂ ਵੀਰ।
ਲਓ ਜੀ, ਲੱਗ ਗਿਆ
ਜਵਾਕ ਕੀ ਪਿੱਛੇ
ਕੱਟੀ ਭਾਈ, ਕੱਟੀ ਜੇ,
ਤੁਸੀਂ ਚੈੱਕ ਕਰ। ਡਰਦੀ ਡਰਦੀ ਹਾਂ।
ਡਰਦੀ।
ਕੱਟੀ ਜੇ।
ਚਲੋ ਖਾਲਾ ਬੜੇਵਾ ਪੈ ਗਿਆ ਤੇ ਦੁੱਧੋਂ ਤੁਰ ਪੈਣਾ ਹੈ।
ਭਾਈ ਦੁੱਧ ਮੇਰੀ ਤੇਰਾਂ ਕਿਲੋ ਝੋਟੀ ਦੀ ਗਰੰਟੀ ਆ।
ਹੂੰ।
ਹੁਣ ਵੀ ਝੋਟੀ ਦੁੱਧ ਅੱਠਾਂ ਤੋਂ ਬਾਹਰ ਆ।
ਹਾਂਜੀ ਹਾਂਜੀ। ਅੱਛਾ ਅੱਛਾ।
ਹਾਂ
ਉਹ ਕਈ ਭਲਾ ਘਰੋਂ ਨਹੀਂ ਨਾ, ਜਿਹੜੇ ਬਾਹਰ ਨਿਕਲਦੇ ਡੰਗਰ ਉਹ ਡਰਦੇ ਆ।
ਹਾਂਜੀ।
ਲਓ ਜੀ, ਆ ਅਗਲੇ ਥਾਂ ਦੀ ਚਵਾਈ ਜੇ, ਬਿਲਕੁਲ ਇਹ ਵੀ ਨਰਮ ਧਾਰ ਆ।
ਚੰਗੀ ਹੋਈ
ਬਾਲਾ ਵੀਰ ਨੂੰ।
ਭਾਜੀ ਮਾਰੋ। ਮੈਂ ਡਾਕਟਰ ਸਾਹਿਬ ਬਹਿ ਡਰਦੀ ਹੈ, ਚੱਲ ਜਾਓ ਅੰਦਰ।
ਡਰਦੀ ਮੜਾ ਬਹਿ ਜਾ ਵੀਰ। ਆ ਜੇ ਫੇਸ ਕੁਆਲਿਟੀ।
ਹਾਂ ਹਾਂ
ਨਾ ਪੁੱਤ ਕਰਮ ਵਾਲੀਏ, ਡਰਦੀ ਕਿਉਂ ਐ?
ਲਓ ਜੀ, ਬਾਲਟੀ ਜਿਹੜੀ ਐਨ ਕਰਦੀ ਉਹਨੇ ਕੰਢਿਓ ਕੰਢੀ। ਬਈ ਕਿੰਨੇ ਲੀਟਰ ਵਾਲੀ ਹੈ ਬਾਲਟੀ ਆ?
ਇਹ ਅੱਠ ਕਿਲੋ ਦੀ ਭਾਈ ਬਾਲਟੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਅੱਠ ਲੀਟਰ ਵਾਲੀ ਬਾਲਟੀ ਆ ਤੇ ਚਵਾਈ ਜਿਹੜਾ ਬਹੁਤ ਹੀ ਜ਼ਿਆਦਾ ਨਰਮ ਹੈ ਤੇ ਚੈੱਕ ਕਰ ਸਕਦੇ ਐਨ ਕਰਦੀ ਕੰਢਿਓ ਕੰਢੀ ਝੱਗੋ ਝੱਗੀ।
ਆ ਲਓ ਭਾਈ, ਟਾਈਮ ਵੇਲੋ, ਫੋਨ ਫੜਾ, ਟਾਈਮ ਕਿੰਨਾ ਹੋਇਆ ਵੇਲੋ ਨਾਲੇ। ਆ ਵੇਲੋ ਭਾਜੀ,
ਲਓ ਜੀ, ਸੱਤ ਅੱਠ ਸੱਤ ਵੱਜ ਕੇ ਤੇ ਤਰਵੰਜਾ ਮਿੰਟ ਹੋ ਗਏ ਆ ਤੇ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਪੌਣੇ ਅੱਠ ਵੱਜ ਗਏ। ਹਾਂ
ਉਹ ਬੱਚਾ ਵੇਖੀ।
ਆਹ ਕੱਢਿਓ ਲੱਤ ਮੜੀ।
ਜਾ ਵੀਰ।
ਬੱਚਾ ਕਰ
ਤੇ ਆਹ ਵਾਲੀ ਬਾਲਟੀ ਜਿਹੜੀ ਅੱਠ ਲੀਟਰ ਦੀ ਹੈ ਤੇ ਐਨ ਕੰਢਿਓ ਕੰਢੀ ਕਰਦੀ ਆ।
ਰੱਖੋ ਦੁੱਧ ਤੇ ਦੱਸੋ ਮੁੱਲ।
ਪਿੱਛੇ ਮਾਰੋ, ਪਿੱਛੇ ਮਾਰੋ,
ਆਹ ਹੁਣੀ ਤੀਜੇ ਨੰਬਰ ਤੇ।
ਤੀਜੇ ਨੰਬਰ ਵਾਲੀ ਆਹ ਦਿਖਾਉਂਦੇ, ਬਾਕੀ ਉਹਦਾ ਮੁੱਲ, ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਪਿੱਛੇ ਮਾਰ, ਦੋ ਮਿੰਟ ਲਿਆ। ਇਹਦਾ ਭਾਜੀ ਮੁੱਲ, ਇਹਦਾ ਭਾਜੀ ਆਪਾਂ ਹਾਂ ਨਾ ਦੇਣੀ ਹੈ ਅੱਸੀ ਹਜ਼ਾਰ ਦੀ।
ਹਾਂਜੀ, ਕਰ ਦਈਏ ਅੰਦਰ ਅੱਸੀ ਦੇ, ਸੱਤਰ,
ਦੋ ਛੱਡ ਦਈਏ ਭਾਜੀ, ਦੋ ਹੋਰ ਛੱਡ ਦਈਏ, ਛਿਹੱਤਰ ਹਜ਼ਾਰ ਦੀ ਭਾਈ ਝੋਟੀ ਦਵਾਂਗੇ।
ਛਿਹੱਤਰ। ਠੀਕ ਹੈ। ਲਓ ਜੀ,
ਸਿਰਫ ਹੁਣ ਸੌ ਦੋ ਸੌ ਦਾ ਮਾਨਤਾ ਨਹੀਂ ਹੈਗਾ ਜੀ, ਹੁਣ ਜ਼ਿਆਦਾ ਨਹੀਂ। ਝੋਟੀ ਮੇਰੀ ਦੋ ਡੰਗ ਚ ਹੋਵੇ, ਤਿੰਨ ਚ ਹੋਵੇ, ਅੱਠ ਕਿਲੋ ਬੋਲਾ ਆਊਗਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਸ ਦੁੱਧ ਬਣ ਗਿਆ ਲਾ ਲਓ ਤੁਸੀਂ।
ਲਓ ਜੀ, ਛਿਹੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ।
ਹਾਂ, ਆ ਖਿੱਚ ਨਾ ਲਿਓ ਜੀ। ਛਿਹੱਤਰ ਹਜ਼ਾਰ ਦੀ ਆ ਕੇ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਬਾਈ ਨੇ ਕਰਤਾ। ਆ ਭਾਜੀ ਕਿਵੇਂ ਤੇ?
ਇਹ ਝੋਟੀ ਭਾਜੀ ਵੀਹ ਦਿਨ ਲੈ ਜੇ, ਪੰਜੀ ਲੈ ਜੇ, ਵੀਹ ਪੰਜੀ ਦਾ ਝੋਟੀ ਖਾਲੀ ਜੀ, ਦੂਜਾ ਸੂਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਤੇ ਚੈੱਕ ਕਰ ਸਕਦੇ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੀ।
ਦੇਖੋ, ਹਾਂ ਦੋਨੋਂ ਹਾਂਜੀ, ਸੋਹਣੀ ਖੜੀ ਵੇਲੋ ਕਿੰਨੀ।
ਇਹ ਬਾਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਪਹਿਲੇ ਸੂਏ ਨਾਵੇਂ ਆਪਾਂ ਕਹਿ ਦਈਏ ਇੰਨਾ ਪੰਦਰਾਂ ਕਿਲੋ ਚੋਇਆ, ਸੋਲਾਂ ਕਿਲੋ ਚੋਇਆ, ਦੁੱਧ ਨੌ ਕਿਲੋ ਚੋਂਦੇ ਨੇ ਪਹਿਲੇ ਸੂਏ।
ਅੱਛਾ ਜੀ,
ਚਵਾਈ ਇੱਕ ਨੰਬਰ ਦੀ, ਪੋਲੀ ਨੂੰ ਵਰਗੀ ਜੇ।
ਹਲੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਹ ਤੋਂ ਪੱਚੀ ਦਿਨ ਖੜਦੀ ਹੈ ਕਰਮਾਂ ਦੀ, ਇਹ ਵੀ ਜੈਡ ਬਲੈਕ ਆ ਗਈ ਹੈ।
ਭਾਜੀ ਅਸੀਂ ਮਹੀਨੇ ਦੀ ਗਰੰਟੀ ਦਵਾਂਗੇ, ਮਹੀਨੇ ਦੀ ਕਹਿ ਕੇ ਦਸ ਦੋ ਚਾਰ ਬਾਅਦ ਹੀ ਹੋਣੀ।
ਠੀਕ ਹੈ, ਠੀਕ ਹੈ। ਤੇ ਬਾਈ ਵੱਲੋਂ ਕਹਿੰਦਾ ਕਿ ਮਹੀਨੇ ਦੀ ਗਰੰਟੀ ਦੇ ਨਾਲ ਆਪਾਂ ਦੇਵਾਂਗੇ।
ਆਜੋ ਭਾਜੀ, ਅੱਡਾ ਤੇ ਨਹੀਂ ਕੋਈ ਕਿਸੇ ਨਹੀਂ ਹਾਲ
ਦੋ ਚਾਰ ਦਿਨ ਕਿਤੇ ਤਾਂ ਠਾਂ ਵੀ ਹੋ ਜਾਂਦਾ ਵਾ। ਤੇ ਕਰੋ ਜੀ ਚੈੱਕ, ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਪਿਓਰ ਜੈਡ ਬਲੈਕ ਆ ਗਈ ਹੈ।
ਸੋਹਣੀ ਭਾਜੀ, ਇੱਧਰ ਦੀ ਝੋਟੀ ਨਹੀਂ, ਉੱਧਰ ਦੀ ਜੇ ਵੀ।
ਅੱਛਾ ਜੀ,
ਆ ਵੇਲੋ ਸਿੰਘ ਸੋਹਣਾ
ਲਓ ਜੀ, ਸਿੰਗ ਵੀ ਜਿਹੜਾ ਬਹੁਤ ਹੀ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਆ ਤੁਹਾਨੂੰ ਦਿਖਾਤੀ ਲਾਗੋਂ ਤੋਂ। ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਤੇ ਅੱਖਾਂ ਵਾਲਾ ਚੱਡਾ ਆ ਗਿਆ ਵਾ ਕਰਮ ਵਾਲੀ ਦਾ ਤੇ ਥਣ ਦਾ ਸਾਈਜ਼ ਜਿਹੜਾ।
ਭਾਜੀ, ਬਾਨੀ ਚਲੋ ਛੱਡ ਦੋ, ਬਾਨਾ ਰੋਜ਼ ਨਹੀਂ ਲੱਗੋ।
ਅੱਛਾ ਜੀ, ਲਓ ਜੀ, ਫੇਰ ਚੈੱਕ ਕਰ ਸਕਦੇ ਤੁਸੀਂ ਤੇ ਅੱਖਾਂ ਵਾਲਾ ਚੱਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਆ ਲਓ,
ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਛੋਟਾ ਹੀ ਏ, ਪੈਂਹਠ ਹਜ਼ਾਰ ਦੀ ਦੇ ਦਈਏ ਆਪਾਂ।
ਅੱਛਾ ਜੀ, ਪੈਂਹਠ ਦੀ ਹੋਰ ਕਰਦੀ।
ਹਾਂ, ਤੇ ਜਿੱਦਾਂ ਤਿਆਰ ਹੋ ਗਈ, ਜ਼ਿਆਦਾ ਨਹੀਂ ਆਪਾਂ ਝੋਟੀ, ਜਿੱਥੇ ਮਰਜ਼ੀ ਚਲੋ ਉਹਦੇ ਚ ਦੀਵਾਲੀ ਦੂਲੀ ਵੀ ਆ ਜਾਣੀ ਆ।
ਹਾਂਜੀ ਹਾਂਜੀ
ਮੰਨ ਲਓ ਝੋਟੀ ਜਿੱਥੇ ਮਰਜ਼ੀ ਆਪਾਂ ਵੇਚ ਸਕਦੇ, ਅੱਸੀ, ਪਚਾਸੀ, ਨੱਬੇ ਝੋਟੀ ਤਿਆਰ ਹੋ ਗਈ ਆ, ਚੋ ਕੇ ਵੀ ਮਹੀਨਾ ਵਿਕ ਜਾਂਦੀ ਫੇਰ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਸਹੀ ਆ। ਹੋਰ ਕਰ ਦਈਏ ਥੋੜਾ ਬਹੁਤਾ।
ਹਾਂ, ਤਰੇਹਠ ਹਜ਼ਾਰ ਦੀ ਭਾਜੀ ਹਾਂ ਨਹੀਂ ਦੇਵਾਂਗੇ।
ਲਓ ਜੀ, ਤਰੇਹਠ ਹਜ਼ਾਰ ਦੀ ਗੱਭਣ ਤਿਆਰ, ਇਹਦਾ ਵੀ ਬਿਲਕੁਲ ਹੀ ਨਾਰਮਲ ਰੇਟ ਆ।
ਉਧਰ ਹੀ ਝੋਟੀ ਦੇਸੀ ਨਹੀਂ ਜੇ।
ਨਹੀਂ, ਬਿਲਕੁਲ ਬਿਲਕੁਲ ਪਿਓਰ ਆ ਗਈ ਬਿਲਕੁਲ ਇਹਦੇ ਚ।
ਇਹ ਭਾਈ ਕੱਲ ਦੀ ਮੇਰੇ ਕੋਲ ਆਈ ਹੈ, ਇਹਦਾ ਦਿਲ ਨਹੀਂ ਲਾਉਂਦੀ। ਇਹਦਾ ਬੱਚਾ ਗਿਆ ਇਹ ਮਰ, ਸੂਈ ਨੂੰ ਮਹੀਨੇ ਦੇ ਟਾਈਮ ਹੋਇਆ ਜੀ ਤੇ ਜੀ ਨਹੀਂ ਜੇ ਲਾਉਂਦੀ।
ਅੱਛਾ ਜੀ, ਠੀਕ ਆ। ਕਿੰਨਵਾਂ ਸੂਆ ਸੂਈ, ਪਹਿਲਾ ਕਿ ਦੂਜਾ?
ਹਾਂ, ਪਹਿਲਾ ਹੀ ਸੂਆ, ਪਹਿਲਾ ਹੀ ਸੂਆ।
ਠੀਕ ਹੈ। ਲਓ ਜੀ, ਪਹਿਲਾ ਸੂਆ ਕਰਮ ਵਾਲੀ ਸੂਈ ਆ। ਇਹਦੇ ਕੋਲ ਦੁੱਧ ਭਾਜੀ?
ਇਹ ਕੋ ਦੁੱਧ ਭਾਈ ਹੋਊਗਾ ਤੇ ਅੱਠ ਕਿਲੋ ਤੋਂ ਬਾਹਰ ਆ, ਪਰ ਆਪਾਂ ਹੁਣ ਸੱਤ ਕਿਲੋ ਕਰਕੇ ਦਵਾਂਗੇ। ਜਦੋਂ ਮੈਂ ਜੀ ਨਹੀਂ ਲਾਉਂਦੀ ਇਹਦੇ ਆਹ ਕਿੱਦਾਂ ਲੱਪਾ ਜਿਹਾ ਲਾਇਆ।
ਠੀਕ, ਹਾਂਜੀ ਹਾਂਜੀ, ਆਹੋ, ਚਲੋ ਪੱਠੇ ਪੱਠੇ ਪੁੱਠੇ ਵੀ ਨਹੀਂ ਖਾਦੇ ਉਹੋ ਜਿਹੇ।
ਬਾਕੀ ਇੱਧਰ ਦੇਖੋ, ਇਹ ਨਹੀਂ ਕੋਈ ਉਦਾਂ ਦੀ ਆ, ਏਦਾਂ ਹੀ ਖਲੋ ਤੇ ਖਲੋ ਹੋਵੇ, ਡਰੀ ਜਾਂਦੀ ਹੈ ਥੋੜਾ ਆਹ ਬੱਚੇ ਦਾ ਬੜਾ ਕਰਦੀ ਉਹ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਉਹ ਖਲੋਇਆ
ਲਓ ਜੀ, ਪਹਿਲਾ ਸੂਆ ਸੂਈ ਆ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਚੱਡਾ ਚੱਡਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ।
ਹਟ। ਇਹਨੂੰ ਰਹੀ ਖੁੱਲੀ ਏ, ਇਹਨੂੰ ਝੱਬੂ ਝੱਬੂ ਕਰਦੀ, ਰਸਾ ਪਾਇਆ ਉਹਨਾਂ ਨੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ, ਵੇਲੋ ਬੇਲ ਬੁਲ ਕਿੱਡੀ ਲੰਮੀ ਝੋਟੀ।
ਲਓ ਜੀ, ਫੇਸ ਕੁਆਲਿਟੀ ਥੋੜੀ ਜਿਹੀ ਨੀਲੀ ਦੇ ਵਿੱਚ ਪੱਖ ਰੱਖਦੀ ਆ ਤੇ ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਕੱਢ ਲਿਆ ਕਰਮ ਵਾਲੀ ਨੇ ਪਹਿਲੇ ਹੀ ਸੂਏ।
ਵਾਹ, ਹਟ।
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਆ ਵੇਖੋ, ਬੜੀ ਡਰਦੀ ਤੁਹਾਡੇ ਤੋਂ। ਬਾਕੀ ਸੀਲ ਭਾਜੀ ਬੜੀ ਆ, ਏਦਾਂ ਥੱਲੇ ਬਹਿ ਨਾ ਫਿਰ ਕੋਈ ਲੱਤ ਨਹੀਂ ਜੇ ਮਾਰਨੀ, ਏਦਾਂ ਥੱਲੇ ਬਹਿ ਜਾਓ ਭਾੜਾ ਪਾ ਕੇ ਮਸਲ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ,
ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਈ ਛਪੰਜਾ ਹਜ਼ਾਰ ਰੁਪਇਆ। ਹਾਂ ਨਹੀਂ, ਸਿਰਫ ਮੁੱਲ ਤਾਂ ਇਹਦਾ ਛੋਟਾ ਪਿਆ, ਸਾਡੇ ਕੋਲ ਦਿਲ ਨਹੀਂ ਲਾਉਂਦੀ ਏ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਮੇਰਾ ਵੀ ਜਿਹੜੇ ਫਿੱਟ ਪੈਂਦੀ ਉਹ ਖੜੇ ਜੀ ਜੂ ਨਹੀਂ ਲਾਉਂਦੀ ਏ।
ਅੱਛਾ ਅੱਛਾ, ਨਹੀਂ ਚਲੋ
ਦੁੱਧ ਅੱਠ ਕਿਲੋ, ਦੁੱਧ ਸੱਤਾਂ ਤੋਂ ਮਸਾਂ ਘੱਟ ਨਹੀਂ ਸਕਦਾ ਜੀ।
ਠੀਕ ਹੈ। ਨਹੀਂ, ਚੰਗੇ ਦੁੱਧ ਵਾਲੀ, ਬਾਕੀ ਕੋਈ ਸੇਵਾ ਸੂਵਾ ਵਾਲਾ ਲੈ ਜੂਗਾ ਤੇ ਚਲੋ ਦੁੱਧ ਹੁਣ ਮਿਲਣਾ ਪੈ ਜੂ ਬਰਕਤ।
ਹਾਂ, ਸੇਵਾ। ਹਾਂ, ਨਹੀਂ ਚੰਗੀ ਭਾਈ ਗੱਲ ਤਾਂ ਜੀ ਜੀ ਬੜੀ ਹੈ, ਨਹੀਂ ਇਹ ਜੀ ਨਹੀਂ ਲਾਉਂਦੀ ਉਹ।
ਅੱਛਾ,
ਬਾਕੀ ਸੀਸ ਸਾਲ ਬੜੀ ਆ, ਭਾੜੇ ਦੀ ਮਿਲਦੀ ਜੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਬਿਲਕੁਲ ਜਿਹੜਾ ਇਹਦਾ ਵੀ ਨਾਰਮਲ ਰੇਟ ਹੈ।
ਆਹ ਵੇਖੋ, ਪੰਜਾਹ ਹਜ਼ਾਰ ਦੀ ਭਾਜੀ ਉਦਾਂ ਹੀ ਆ,
ਹੋਰ ਕਰ ਦਈਏ ਥੋੜਾ ਫਿਰ। ਹਾਂਜੀ ਹਾਂਜੀ, ਪਚਵੰਜਾ ਦੀ ਕਿਹਾ ਏ?
ਪਚਵੰਜਾ ਦੀ ਭਾਜੀ ਹਾਂ ਨਾ ਦੇਵਾਂਗੇ।
ਲਓ ਜੀ, ਪਚਵੰਜਾ ਹਜ਼ਾਰ ਦੀ ਬਿਲਕੁਲ ਜਿਹੜੀ ਆਵਜੇ ਤਾਜੀ ਸੂਈ ਆ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ।
ਵੀਹ ਤੋਂ ਪੰਜੀ ਤੇ ਸੂਈ ਨੂੰ ਹੋਏ ਭਾਜੀ ਇਹ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ
ਲਓ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਹਾਂ, ਬਾਕੀ ਮੇਰਾ ਭਰਾ ਆਪਣੀ ਇਹੋ ਬੇਨਤੀ ਆ, ਕੋਈ ਚੈੱਕ ਕਰਾ ਖੜੇ, ਕੋਈ ਆਪਣੀ ਚੋਚ ਚਵਾ ਕੇ ਖੜੇ, ਜਿਹੜਾ ਕਿਸੇ ਨੂੰ ਲਾਮਾ ਦੇਣਾ ਭਾਜੀ ਮਾੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ ਗੱਲ? ਜਿਹੜਾ ਆਪਾਂ ਕਿਸੇ ਨੂੰ ਲਾਮਾ ਦਈਏ, ਮੁੜ ਕੇ ਤੁਸੀਂ ਮੈਨੂੰ ਕਹੋ, ਮੈਂ ਤੁਹਾਨੂੰ ਕਹਾਂ, ਬੰਦਾ ਚੰਗਾ ਲੱਗਦਾ।
ਹਾਂਜੀ ਹਾਂਜੀ,
ਆਪਣੇ ਚੈੱਕ ਪਾਸ ਕਰਾਉਣ, ਚੋ ਚਵਾ ਕੇ ਖੜਨ, ਠੀਕ ਹੈ ਨਾ ਗੱਲ?
ਠੀਕ ਹੈ ਠੀਕ ਹੈ ਜੀ,
ਹਾਂ, ਬਾਕੀ ਇਹੋ ਮੇਰੀ ਬੇਨਤੀ ਹੱਥ ਜੋੜ ਕੇ, ਆਪਣੇ ਚੈੱਕ ਕਰਾਉਣ, ਚੋ ਕੇ ਚਵਾ ਕੇ ਖੜਨ।
ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਉਹ ਬੇਨਤੀ ਹੁੰਦੀ ਆ।
ਖਾਣਾ ਜੇ ਕੋਈ ਫਾਲਟ ਹੋਵੇ ਪਰ ਜ਼ਿੰਮੇਵਾਰ ਆ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਆ ਪਹਿਲਾ ਸੂਆ ਚਾਰੇ ਦੰਦ ਦੀ ਝੋਟੀ ਏ।